ਅਸੀਂ ਲੁਧਿਆਣੇ ਤੋਂ ਆਏ ਜੀ, ਪੰਜਾਬ ਤੋਂ ਆਏ ਹਾਂ।
ਕਿੰਨੇ ਵਜੇ ਲਾਈਨ 'ਚ ਲੱਗੇ ਸੀਗੇ ਜੀ ਤੁਸੀਂ?
ਅਸੀਂ 12 ਵਜੇ ਲਾਈਨ 'ਚ ਲੱਗੇ।
12 ਵਜੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਤਕਰੀਬਨ ਲੱਗੇ
ਹੋ ਗਏ ਸਾਢੇ ਤਿੰਨ, 4 ਘੰਟੇ ਹੋ ਗਏ।
ਸਾਢੇ ਤਿੰਨ,
ਅਜੇ ਤੱਕ ਵਾਰੀ ਆਈ ਨਹੀਂ?
ਨਹੀਂ।
ਖੜੇ ਹੋ ਤੁਸੀਂ?
ਹਾਂਜੀ, ਬਿਲਕੁਲ ਆਨੰਦ ਲੈ ਰਹੇ ਹਾਂ ਜੀ ਇੱਥੇ ਮੇਲੇ ਦਾ।
ਮੌਸਮ ਬਹੁਤ ਵਧੀਆ ਹੋਇਆ, ਮਾਤਾ ਰਾਣੀ ਦੀ ਪੂਰੀ ਕਿਰਪਾ ਸਾਡੇ ਤੇ, ਬਾਕੀ ਦਰਸ਼ਨ ਵਧੀਆ ਹੋ ਜਾਣ ਸਾਡੇ ਬਸ ਹੋਰ।
ਜੈ ਮਾਤਾ ਦੀ ਜੀ। ਨਾਮ ਮੇਰਾ ਹਿਮਾਂਸ਼ੂ ਜਿੰਦਲ। ਮੈਂ ਜੀ ਛੋਟਾ ਬਚਪਨ ਤੋਂ ਆ ਰਿਹਾ, 25 ਸਾਲ ਦੀ ਮੇਰੀ ਉਮਰ ਹੈ, 20 ਸਾਲ ਤੋਂ ਮੈਂ ਲੰਗਰ ਦੀ ਸੇਵਾ ਤੇ ਆ ਰਿਹਾ। ਮੇਰੇ ਡੈਡੀ ਇੱਥੇ ਇਸ ਕਮੇਟੀ 'ਚ ਮੈਂਬਰ ਨੇ ਤੇ ਮੈਂ ਉਹਨਾਂ ਦੇ ਸਹਿਯੋਗ ਨਾਲ ਇੱਥੇ ਲੰਗਰ ਕਮੇਟੀ 'ਚ ਸੇਵਾ ਕਰਨ ਆਉਂਦਾ। ਤੇ ਅਸੀਂ 13 ਤਰੀਕ ਤੱਕ ਇਹ ਲੰਗਰ ਚੱਲਣਾ ਹੈ। ਇਹ ਲੁਧਿਆਣਿਓਂ 4 ਤਰੀਕ, 4 ਅਗਸਤ 2024 ਨੂੰ ਦੁਪਹਿਰੇ 2 ਵਜੇ ਚੱਲਿਆ ਸੀ ਤੇ 5 ਤਰੀਕ ਨੂੰ ਅਸੀਂ ਮਾਰਨਿੰਗ 5 ਵਜੇ ਸਟਾਰਟ ਕੀਤਾ। ਇਹ 13 ਤਰੀਕ ਅਸ਼ਟਮੀ ਕੰਜਕ ਪੂਜਨ ਤੋਂ ਬਾਅਦ 5 ਵਜੇ ਸਮਾਪਤੀ ਕਰਕੇ ਇਹ ਲੰਗਰ ਲੁਧਿਆਣੇ ਵਾਪਸ ਜਾਏਗਾ।
ਮਾਤਾ ਦੀ। ਵਿਨੇ ਮਿੱਤਲ।
ਹਾਂਜੀ, ਤੁਸੀਂ ਕਦੋਂ ਤੋਂ ਆਏ ਹੋ?
ਇਹ ਹਰ ਸਾਲ ਦੀ ਤਰ੍ਹਾਂ ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਸਾਲਾਨਾ ਲੰਗਰ ਮਾਤਾ ਚਿੰਤਪੁਰਨੀ ਦਰਬਾਰ ਦੇ ਕੋਲ ਲੱਗਦਾ ਹੈ। ਲੁਧਿਆਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਇਕੱਠਾ ਕੀਤਾ ਜਾਂਦਾ ਹੈ। ਇਹ ਲੰਗਰ 4 ਤਰੀਕ ਨੂੰ ਲੁਧਿਆਣੇ ਤੋਂ ਚੱਲਿਆ ਸੀ, 5 ਤਰੀਕ ਨੂੰ ਇਹ ਲੰਗਰ ਸ਼ੁਰੂ ਹੋਇਆ ਤੇ ਜਿਹੜਾ ਅਸ਼ਟਮੀ ਵਾਲੇ ਦਿਨ 13 ਤਰੀਕ ਨੂੰ, 13 ਅਗਸਤ ਅਸ਼ਟਮੀ ਵਾਲੇ ਦਿਨ ਇਹ ਲੰਗਰ ਕੰਜਕ ਪੂਜਨ ਦੇ ਨਾਲ ਸਮਾਪਨ ਹੋਏਗਾ। ਸਾਰਿਆਂ ਨੂੰ ਜੈ ਮਾਤਾ ਦੀ।
ਮਾਤਾ ਦੀ। ਲੁਧਿਆਣੇ ਤੋਂ ਮਨੋਜ ਕੁਮਾਰ ਬਾਂਸਲ। ਗੰਗਾ ਰਾਮ ਧਰਮਸ਼ਾਲਾ ਤੋਂ ਅਸੀਂ 4 ਅਗਸਤ ਤੋਂ ਲੈ ਕੇ 15 13 ਅਗਸਤ ਤੱਕ ਲੁਧਿਆਣਾ ਧਰਮਸ਼ਾਲਾ ਚਿੰਤਪੁਰਨੀ 'ਚ ਹਰ ਸਾਲ ਦੀ ਤਰ੍ਹਾਂ ਸਾਲਾਨਾ ਲੰਗਰ ਲਗਾ ਰਹੇ, ਜੋ ਕਿ ਅਸੀਂ 30 35 ਸਾਲ ਤੋਂ ਲਗਾਤਾਰ ਲਗਾ ਰਹੇ ਹਾਂ। ਲੁਧਿਆਣਾ ਧਰਮਸ਼ਾਲਾ ਮੇਨ ਜਿਹੜੀ ਸਭ ਤੋਂ ਪੁਰਾਣੀ ਧਰਮਸ਼ਾਲਾ ਹੈ, ਅਸੀਂ ਉੱਥੇ ਸਾਰੇ ਮੈਂਬਰ ਮਿਲ ਕੇ ਲੰਗਰ ਲਗਾਉਂਦੇ ਹਾਂ।
नगर सर, गोरखपुर।
कब चले थे आप?
कल।
कल के चले हुए?
हाँ जी सर।
आज लाइन में कितनी बजे से लगे हो?
12 बजे सर।
ठीक है।